ਆਹ ਦੇਖੋ ਜੀ ਮਸ਼ੀਨ।
ਹੁਣ ਆਇਆ ਤੇਰਾਂ ਛੇ, ਇਹੀ ਕਣਕ ਹੈ।
ਤੇਰਾਂ ਛੇ ਜੀ, ਤੇਰਾਂ
ਲੈ ਹੁਣ ਦੁਬਾਰੇ ਪਾ ਬਾਈ ਦੂਜੇ ਲੋਟ।
ਵਿੱਚੋਂ ਵਿੱਚੋਂ ਵਿੱਚੋਂ।
ਹਾਂ, ਨਹੀਂ ਪਾ ਦੇ। ਤੇ ਹੁਣ ਆਇਆ ਬਾਰਾਂ ਤਿੰਨ।
ਬਾਰਾਂ ਬਾਰਾਂ ਤਿੰਨ ਜੀ, ਹੇਰਾ ਫੇਰੀ ਹੈ ਜੀ।
ਆਹ ਦੇਖ ਲਓ ਹੇਰਾ ਫੇਰੀ ਇਹਨਾਂ ਦੀ। ਇੰਸਪੈਕਟਰ ਜਿਹੜਾ ਅਸੀਂ ਨੇ ਉਰੇ ਪਨਗਰੇਨ ਦਾ, ਉਹ ਘੇਰਿਆ ਹੋਇਆ ਸਾਡਾ ਉਰੇ।
Lehragaga ਦੇ ਪਿੰਡ ਜਲੂਰ ਵਿੱਚ ਕਿਸਾਨਾਂ ਨੇ ਪਨਗਰੇਨ ਦੇ ਦੋ ਇੰਸਪੈਕਟਰਾਂ ਨੂੰ ਬੰਦੀ ਬਣਾ ਲਿਆ। ਕਿਸਾਨਾਂ ਦੇ ਇਲਜ਼ਾਮ ਨੇ ਕਿ ਫਸਲ ਦੀ ਬੋਲੀ ਲਗਾਉਣ ਆਏ ਇੰਸਪੈਕਟਰਾਂ ਨੇ ਮੌਇਸਚਰ ਜ਼ਿਆਦਾ ਹੋਣ ਦੀ ਗੱਲ ਆਖ ਕੇ ਬੋਲੀ ਲਗਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਜਨਰਲ ਸਕੱਤਰ ਰਾਮਪਾਲ ਸਿੰਘ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੋਹਾਂ ਇੰਸਪੈਕਟਰਾਂ ਨੂੰ ਬੰਦੀ ਬਣਾ ਲਿਆ। ਉਹਨਾਂ ਇਹ ਵੀ ਕਿਹਾ ਕਿ ਜਦ ਤੱਕ ਕਿਸਾਨਾਂ ਦੀ ਕਣਕ ਦੀ ਬੋਲੀ ਨਹੀਂ ਲੱਗਦੀ, ਉਹਨਾਂ ਚਿਰ ਇਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਜਾਵੇਗਾ।
ਵਰਿੰਦਰ ਗੋਇਲ ਐਮਐਲਏ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਾਡੇ ਪਿੰਡਾਂ 'ਚ ਮੰਡੀ ਦੇ ਵਿੱਚ ਪਨਗਰੇਨ ਵਾਲੇ ਆਏ ਸੀ ਬੋਲੀ ਲਾਣ।
ਜੀ।
ਇਹਦੇ ਵਿੱਚ ਇਹਨਾਂ ਨੇ ਕੀ, ਇਹਨਾਂ ਦਾ ਇੱਕ ਮੈਜਿਕ ਹੈ, ਦੇਖੋ। ਪਾ ਬਾਈ, ਪਹਿਲਾਂ ਉੱਪਰ ਕਰਕੇ ਪਾ।
ਆਹ ਦੇਖੋ ਜੀ ਮਸ਼ੀਨ।
ਹੁਣ ਆਇਆ ਤੇਰਾਂ ਛੇ, ਇਹੀ ਕਣਕ ਹੈ।
ਤੇਰਾਂ ਛੇ ਜੀ, ਤੇਰਾਂ
ਲੈ ਹੁਣ ਦੁਬਾਰੇ ਪਾ ਬਾਈ ਦੂਜੇ ਲੋਟ।
ਵਿੱਚੋਂ ਵਿੱਚੋਂ ਵਿੱਚੋਂ।
ਹਾਂ, ਨਹੀਂ ਪਾ ਦੇ। ਤੇ ਹੁਣ ਆਇਆ ਬਾਰਾਂ ਤਿੰਨ।
ਬਾਰਾਂ ਬਾਰਾਂ ਤਿੰਨ ਜੀ, ਹੇਰਾ ਫੇਰੀ ਹੈ ਜੀ।
ਆਹ ਦੇਖ ਲਓ ਹੇਰਾ ਫੇਰੀ ਇਹਨਾਂ ਦੀ। ਅਸੀਂ ਉਰੇ ਇੰਸਪੈਕਟਰ ਜਿਹੜਾ ਉਹ ਘੇਰ ਰੱਖਿਆ ਉਰੇ। ਇੰਸਪੈਕਟਰ ਜਿਹੜਾ ਅਸੀਂ ਨੇ ਉਰੇ ਪਨਗਰੇਨ ਦਾ, ਉਹ ਘੇਰਿਆ ਹੋਇਆ ਸਾਡਾ ਉਰੇ। ਜਿੰਨਾ ਤੱਕ ਇਹ ਸਾਡੀ ਚੌਦਾਂ ਤੱਕ ਨਹੀਂ ਕਣਕ ਜੋਖਦਾ, ਉਹਨਾਂ ਤੱਕ ਅਸੀਂ ਇਹਨੂੰ ਜਾਣ ਨਹੀਂ ਦਿੰਦੇ ਹੈਗੇ। ਪਰ ਪੰਜਾਬ ਸਰਕਾਰ ਦੀ ਦੇਖੋ ਕਿੱਡੀ ਨਲਾਇਕੀ ਹੈ ਇਹ। ਪੰਜਾਬ ਸਰਕਾਰ ਦਾ ਉਰੇ ਐਮਐਲਏ ਵਰਿੰਦਰ ਗੋਇਲ ਆਇਆ ਸੀ ਸਾਡੇ ਪਿੰਡ ਦੇ ਵਿੱਚ। ਅਸੀਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ ਵੀ ਐਂ ਕਰਕੇ ਭਾਈ ਤੁਹਾਡੇ ਰਾਜ ਦੇ ਵਿੱਚ ਸਾਨੂੰ ਇਹ ਤੰਗੀ ਆ ਰਹੀ ਹੈ। ਪਰ ਉਹ ਸਾਨੂੰ ਕਹਿ ਕੇ ਗਿਆ ਸੀ ਸਾਡੇ ਪਿੰਡ ਦੀ ਸੱਥ ਦੇ ਵਿੱਚ ਵੀ ਚੌਦਾਂ ਤੱਕ ਅਸੀਂ ਕਣਕਾਂ ਚੱਕਾਂਗੇ ਸਾਰੀਆਂ। ਪਰ ਉਹ ਵੋਟਾਂ ਲੈਣ ਦੇ ਢੰਗ ਨੇ ਭਰਾਵੋ। ਆਹ ਦੇਖੋ ਮੰਡੀ ਸਾਡੀ ਭਰੀ ਪਈ ਹੈ। ਜੇ ਅੱਜ ਇਹਦੇ ਵਿੱਚ ਇੱਕ ਗੱਟਾ ਵੀ ਨਾ ਜੁਖਿਆ ਤਾਂ ਕੱਲ ਨੂੰ ਸਾਨੂੰ ਲੈਣ ਨੂੰ ਉਰੇ ਜਗ੍ਹਾ ਨਹੀਂ ਰਹਿਣੀ ਹੈਗੀ। ਫਿਰ ਅਸੀਂ ਦੱਸੋ ਕਿੱਥੇ ਜਾਵਾਂਗੇ? ਮਜਬੂਰੀ ਬਸ ਫਿਰ ਅਸੀਂ ਜਗ੍ਹਾ ਭਾਲਾਂਗੇ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਵਜ੍ਹਾ ਨਹੀਂ ਦੇਖਦੇ ਇਹ, ਜਿੱਥੇ ਜਗ੍ਹਾ ਮਿਲਦੀ ਹੈ ਧਰਨੇ ਲਾ ਲੈਂਦੇ ਨੇ। ਭਗਵੰਤ ਮਾਨ ਜੀ, ਆਹ ਹੈ ਵਜ੍ਹਾ ਸਾਡੀ ਅਸਲ, ਜਿਹੜੀ ਸਾਡੀ ਫਸਲ ਹੈ ਨਾ ਖੂਨ ਨਾਲ ਪਾਲੀ ਹੋਈ, ਛੇ ਛੇ ਮਹੀਨੇ ਹੋ ਗਏ ਸਾਨੂੰ ਪਾਲਦਿਆਂ ਨੂੰ, ਸਿਆਲਾਂ ਦੇ ਵਿੱਚ ਰਾਤਾਂ ਨੂੰ। ਆਹ ਦੇਖੋ ਸਾਡੀ ਮੰਡੀਆਂ ਦੇ ਵਿੱਚ ਅੱਜ ਰੁਲ ਰਹੀ ਹੈ ਤੇਰੇ ਸਰਕਾਰ, ਤੇਰੇ ਰਾਜ ਦੇ ਵਿੱਚ। ਤੈਨੂੰ ਕਹਿਣਾ ਚਾਹੁੰਦੇ ਆ, ਤੂੰ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤਾਂ, ਮਜ਼ਦੂਰਾਂ ਦਾ ਪੁੱਤਾਂ।
ਪ੍ਰਧਾਨ ਜੀ, ਤੇ ਤੇਰਾਂ ਇਹਦਾ ਮੋਚਰ ਇਹਦਾ ਮੋਚਰ ਤੇਰਾਂ ਆਇਆ ਹੈ, ਇਹਦਾ ਮੋਚਰ ਤੇਰਾਂ ਆਇਆ ਹੈ।
ਆਹ ਦੇਖੋ ਪੂਰਾ ਜਿਹੜੀ ਰੋਲ ਰਹੇ ਹੋ ਤੁਸੀਂ, ਸਾਡੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ। ਇੱਕ ਪਾਸੇ ਤਾਂ ਸਾਨੂੰ ਮੋਦੀ ਸਰਕਾਰ ਰੋਲ ਰਹੀ ਹੈ, ਦੂਜੇ ਪਾਸੇ ਤੁਹਾਡੇ ਰਾਜ ਦੇ ਵਿੱਚ ਤੁਸੀਂ ਰੋਲ ਰਹੇ ਹੋ ਸਾਨੂੰ।
ਇਹ ਤੁਹਾਨੂੰ ਅੱਜ ਅਸੀਂ ਇੱਕ ਵਾਰੀ ਚੈਲੰਜ ਕਰਦੇ ਹਾਂ। ਉਰੇ ਅਸੀਂ ਅੱਜ ਇਹ ਪਨਗਰੇਨ ਦੇ ਅਧਿਕਾਰੀ ਘੇਰੇ ਹੋਏ ਨੇ, ਨਹੀਂ ਛੱਡਦੇ ਇਹਨਾਂ ਨੂੰ ਜਿੰਨਾ ਤੱਕ ਸਾਡੇ ਇਹ ਉਰੇ ਚੌਦਾਂ ਮੋਚਰ ਤੱਕ ਸਾਡੀ ਕਣਕ ਨਹੀਂ ਜੋਖਦੇ, ਉਹਨਾਂ ਤੱਕ ਇਹਨਾਂ ਨੂੰ ਜਾਣ ਨਹੀਂ ਦਿੰਦੇ। ਚਾਹੇ ਦੋ ਦਿਨ ਬੈਠਣ, ਚਾਹੇ ਚਾਰ ਦਿਨ ਉਰੇ ਬੈਠੇ ਰਹਿਣਾ, ਅਸੀਂ ਨਹੀਂ ਜਾਣ ਦੇਵਾਂਗੇ। ਮਜਬੂਰੀ ਬਸ ਅਸੀਂ ਸੜਕਾਂ ਟ੍ਰੇਨਾਂ ਤੇ ਵੀ ਆਵਾਂਗੇ ਹੁਣ। ਸੋ ਇੰਨੀਆਂ ਬੇਨਤੀਆਂ ਨੇ ਪੰਜਾਬ ਸਰਕਾਰ ਨੂੰ ਕਿ ਸਾਡੀ ਕਣਕ ਦਾ ਇਲਾਜ ਛੇਤੀ ਤੋਂ ਛੇਤੀ ਜਾਂ ਦਾਣਾ ਦਾਣਾ ਸਾਡਾ ਮੰਡੀ ਦੇ ਵਿੱਚੋਂ ਚੱਕਿਆ ਜਾਣਾ ਚਾਹੀਦਾ ਹੈ। ਜੇ ਅੱਜ ਦੀ ਰਾਤ ਲੰਘ ਜਾਂਦੀ ਹੈ ਤਾਂ ਸਾਡੀ ਮੰਡੀ ਦੇ ਵਿੱਚ ਉਰੇ ਪੈਰ ਧਰਨ ਨੂੰ ਜਗ੍ਹਾ ਨਹੀਂ ਲੱਭਣੀ ਹੈਗੀ।